ਹਾਂ ਹਾਂ ਉਪਰ ਤੋਂ ਆਇਆ 3:00 ਜਦ ਤੱਕ ਡਰਾਜਾਂ ਤੋਂ ਜਦ ਤੱਕ ਸੀ ਉੱਪਰ ਆ ਗੇਟ ਬੰਦ ਸੀਗਾ ਖੜਕਾ ਹੋਇਆ 4:00 ਵਜੇ ਹਾਂ ਮੈਂ ਉਹ ਮੇਰੀ ਜਾਗ ਕੋਲੇ ਮੈਂ ਕਿ ਖੜਕਾ ਹੋਇਆ ਮੈਂ ਗੇਟ ਬੰਦ ਸੀ ਕੁੰਡੀ ਮੈਂ ਕਿ ਤੁਸੀਂ ਬਾਹਰ ਚੱਲੋ ਵੇੜੇ ਦੀ ਲਾਈਟ ਜਗ ਰਹੀ ਹੈ ਸਾਡੇ ਅੰਦਰ ਦੀ ਵੀ ਜਗ ਰਹੀ ਹੈ ਐਨੀ ਦੇਰ ਦੇ ਵਿੱਚ ਉੱਥੋਂ ਹੋਰ ਆ ਦਾ ਵਿੱਚ ਜਦੋਂ ਸਿਰ ਪੰਜੇ ਸੀ ਗੇਟ ਕੋਲਣ ਲੱਗਿਆ ਤਾਂ ਇਹਨਾਂ ਦੀ ਪੈਂਟ 'ਚ ਕਾਗਜ਼ ਕਿਲ ਰਹੇ ਪਏ ਐਥੇ ਮੋਬਾਈਲ ਪਿਆ ਸੀ ਇਹਨਾਂ ਦੇ ਬੈੱਡ ਤੇ ਸੋ ਨਾਲ ਹੀ ਚੋਰ ਜੀ ਉੱਪਰਲੇ ਪਾਸੋਂ ਕੋਠੇ ਟੱਪ ਕੇ ਆਇਆ ਤੇ ਵਿੰਡੇ ਦੇ ਵਿੱਚੋਂ ਐਂਟਰ ਕੀਤਾ ਤੇ ਨੁਕਸਾਨ ਦੇ ਕੈਪਰੋਕਸੀਮੀਟਲੀ 4-5 ਛੇ ਕੈਸ਼ ਤੇ 골ਡ ਬਲਾਕੇ ਹੋਇਆ ਇਹ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਕਿੰਨੇ ਵਜੇ ਘਟਨ ਨੂੰ ਜੰਮ ਦਿੱਤਾ ਉਹ ਸੜਾ ਪੋਨਿਕ ਪੰਜ ਅਸੀਂ ਉੱਠੇ ਆਂ ਦੇਖਿਆ ਸਮਾਨ ਖੰਡਿਆ ਹੋਇਆ ਠੀਕੇ ਪੈਂਟ ਵਿੱਚੋਂ ਏਟੀਐਮ ਵਗੈਰਾ ਸਾਰਾ ਥੱਲੇ ਸੁੱਟ ਗਿਆ ਤੇ ਕੈਸ਼ ਐਂਡ ਜੋਲ ਮਾਰੀ ਚੋਨ ਮਿਲਿਆ ਉਹ ਲੈ ਕੇ ਚਲਾ ਗਿਆ ਉਹ ਸੋਚ ਜਦੋਂ ਦੇਖਿਆ ਵੀ ਇਹ ਵਿੰਡੋ ਖੁੱਲੀ ਹੋਈ ਹੈ ਟੁੱਟੀ ਹੋਈ ਹੈ ਫੇਸ ਨੂੰ ਪਤਾ ਲੱਗਿਆ ਚੋਰੀ ਹੋ ਗਈ ਕੈਮਰਾ ਤੋਂ ਚੈੱਕ ਕੀਤਾ ਤੇ ਬਿਲਕੁਲ ਵੀ ਪਤਾ ਨਹੀਂ ਲੱਗਣ ਦਿੱਤਾ ਉਹਨੂੰ ਬਿਲਕੁਲ ਨਹੀਂ ਤਕਰੀਬਨ ਜਿਹੜਾ ਤੁਸੀਂ ਜਿੰਮ ਜਾਣ ਨੂੰ ਕਹਿੰਦੇ ਹੋ ਵੀ ਉੱਠ ਜਾਣਾ ਮੈਂ ਉਸ ਟਾਈਮ ਪਤਾ ਵੀ ਨਹੀਂ ਲੱਗਿਆ ਕਿ ਅੱਜ ਤੁਸੀਂ ਗਏ ਹੋ ਹਾਂ ਬਸ ਮੈਂ ਤਾਂ 4:30 ਉੱਠਿਆ ਅੱਜ ਜਾਣ ਨੂੰ ਨਹੀਂ ਮੂੜ ਕੇ ਕੀਤਾ ਮੈਂ ਨਹੀਂ ਗਿਆ ਤੇ ਉਸ ਤੋਂ ਬਾਅਦ ਬਸ ਦੇਖਿਆ ਤਾਂ ਹਾਂ ਉਹ ਵੇਸੇ ਹੀ ਗਿਆ ਉਹ ਵੀ ਘਰ ਦੇ ਉੱਠੇ ਤਾਂ ਦੇਖਿਆ ਉਹਨਾਂ ਨੇ ਨਹੀਂ ਐਨੇ ਮਤਲਬ ਦਿਨ 'ਚ ਜਿਹੜੇ ਹੈਗੇ ਦਿਨੇ ਚੜ ਜਾਂਦਾ ਲੋਕ ਦੀ ਚਹਲ ਪਹਿਲ ਵੀ ਕਾਫੀ ਹੁੰਦੀ ਆ ਵੀ ਇਹਦੇ 4:30 ਤੋਂ ਲੈ ਕੇ 6:00 ਵਜੇ ਤੱਕ ਸਮਾਜ ਸੇਵੀ ਤੇ ਕਰਕਟਨ ਉਜਾਮ ਦੀ ਤੱਕ ਕਿੰਨੇ ਘਰਾਂ ਨੂੰ ਅਸਰ ਸੋਚ ਹੀ ਨਹੀਂ ਸਕਦੇ ਜੀ ਹਰ ਰੋ ਦਾ ਰੁਟੀਨ ਹੈ 9:00 ਵਜੇ ਉੱਠਣ ਦਾ ਮਤਲਬ ਕੁੰਡਾ 9:00 ਵਜੇ ਤੱਕ ਖੋਲ ਕੇ ਅਸੀਂ ਜਾਣੇ ਬਾਹਰ ਇਹ ਕਿੰਨੀ ਸੰਘਣੀ ਆਬਾਦੀ ਵਿੱਚੋਂ ਜਿਹੇ ਇਹਦੀ ਹੁੰਦੀ ਹੈ ਘਟਨਾਵਾਂ ਅੰਜਾਮ ਦੇ ਜਾਂਦੇ ਤਾਂ ਕੀ ਸੇਫਟ ਸੈਕ ਕਰ ਸਕਦੇ ਉਸੇ ਬਾਹਰਲੀ ਜਿਹੜੀ ਕਲੋਨੀयां ਚ ਇਹ ਤਾਂ ਪ੍ਰਸ਼ਾਸਨ ਦੇਖਿਆ ਸਰ 4:30 ਤੋਂ ਅੱਜ ਤੱਕ ਪਹਿਲੀ ਵਾਰ ਹੀ ਦੇਖਿਆ ਜੀ ਐਨੀ ਉਮਰ ਹੋ ਗਈ ਫਸਟ ਟਾਈਮ ਦੇਖਿਆ ਵੀ ਇਹ ਚੀਜ਼ ਹੋਈ ਹੈ ਹੋ ਖਲੇ ਬਲੰਦਾ ਵੀ ਇੰਨੀ ਦੇਖੋ ਤੁਸੀਂ ਸੰਘਣੀ ਵਾਦੀ ਤੋਂ ਕਰਕੇ ਜਾਣਾ ਕਰਦਾ ਸੀ ਰਿਕਾਰਡਿੰਗ ਲੈ ਕੇ ਗਏ ਹੋ ਦੇਖਿਓ ਘਬਰਾਈ ਨਹੀਂ ਰਿਹਾ ਆਰਾਮ ਨਾਲ ਘਰ ਕੋ ਮੁਰੇ ਜੇ ਮੇਰਾ ਕੰਮ ਤਾਂ ਇਹ ਕੀ ਹੋਇਆ ਜੀ ਜਿਹੜੀ ਚੋਰੀ ਹੋਈ ਹੈ ਸਾਰਾ ਕੁਝ ਘਰ ਦੇ ਬਖੇਰੇ ਕਿੰਨੇ ਕੋਈ ਤਾਂ ਇਹ ਟਾਈਮ ਦੱਸਿਆ ਮੇਰੇ ਹਸਬੰਦ 5:30 ਵਜੇ ਚਲੇ ਜਾਂਦੇ ਨੇ ਉਸ ਤੋਂ ਬਾਅਦ ਮੈਂ ਐਸਾ ਮੈਂ ਦਰਾਜਾ ਚੱਕ ਜਰੂਰ ਕਰਦੀ ਆ ਮੈਂ ਉੱਠ ਨਹੀਂ ਸਕੀ ਬਸ ਫਿਰ ਮੈਂ ਇੱਕਦਮ ਪਾਸਾ ਲੀਤਾ ਮੇਰੇ ਪੈਰਾਂ 'ਚ ਕੁਝ اٹਕ ਗਿਆ ਫਿਰ ਮੈਂ ਇੱਕਦਮ ਦੇਖਿਆ ਸਾਰੇ ਅਲਮਾਰੀਆਂ ਖੁੱਲੀਆਂ ਪਈਆਂ ਨੇ ਮੈਂ ਤਾਂ ਡਾਊਨ ਹੋ ਗਈ ਮਨਤੀ ਕੁਮਾਰੀ ਫਿਰ ਸਾਹਮਣੇ ਗਵਰਡਿਆਂ ਦੇ ਗਈ ਬੈਠੇ ਦੇਖੀ ਆਈ ਜੀ ਆਈ ਨੇ ਕਹਿੰਦੀ ਨਹੀਂ ਮੈਂ ਕਿਵੇਂ ਉਹਨਾਂ ਨੂੰ ਬੁਲਾ ਕੇ ਆਈ ਵੀ ਕੀ ਹੋ ਗਿਆ ਦੇਖੀ ਮੇਰੇ ਘਰ ਉਹਨਾਂ ਨੇ ਦੇਖਿਆ ਦੁਬਾਰਾ ਨਹੀਂ ਫਿਰ ਮੈਂ ਪਾਪਾ ਨੂੰ ਫੋਨ ਕੀਤਾ ਆਪਣੇ ਸਹੁਰੇ ਨੂੰ ਫਿਰ ਮੇਰੀ ਜਠਾਣੀ ਕਹਿੰਦੀ ਹੁਣੇ ਗਏ ਆ ਮੇਰਾ ਹਸਬੰਦ ਹੁਣੇ ਗਏ ਨੇ ਫਿਰ ਮੈਂ ਬਾਹਰ ਹੀ ਬੈਠ ਕੇ ਅੰਦਰ ਦੇਖਦੀ ਨਹੀਂ ਸਕਦਾ ਕਿੰਨੇ ਕਦਾ ਸਮਾਨ ਲੈ ਗਏ ਤੁਹਾਡੇ ਚੋਰੀ ਕਰ ਗਏ 골ਡ ਸੀਗਾ ਕੈਸ਼ ਸੀਗਾ ਕਿੰਨਾ ਕਾ ਦੋ ਗੋਦੋਲ ਦੋ ਟੋਲੇ ਟੋਲੇ ਸੋਨਾ ਸੀਗਾ ਬਾਕੀ 20-25000 ਰੁਪਏ ਕੈਸ਼ ਵਿਆ ਸੀ ਚਾਹ ਬਣਾ ਰਹੀ ਸੀ ਉਸ ਤੱਕ ਤੱਕ ਮੈਨੂੰ ਖੜਕਾ ਰਿਹਾ ਸੀਗਾ ਇਹਨਾਂ ਨੂੰ ਮੈਨੂੰ ਪਤਾ ਲੱਗਿਆ ਇਹ ਤੁਹਾਨੂੰ ਬਿਲਕੁਲ ਘੱਟੋ ਘੱਟ 5-7 ਮਿੰਟ ਤਲਾਈ ਹੋਣੇ ਜਿਵੇਂ ਮੈਨੂੰ ਕੁਝ ਵੀ ਨਹੀਂ ਪਤਾ ਲੱਗਿਆ ਨਹੀਂ ਤਾਂ ਮੇਰੀ ਨੀਂਦ ਇੰਨੀ ਕੱਚੀ ਹੈ ਨਾ ਮੈਂ ਇਹ ਮੈਨੂੰ ਕਹਿੰਦਾ ਕੰਤਾ ਤੇਰੇ ਘਰ ਕੋਈ ਚੋਰ ਨਹੀਂ ਆ ਸਕਦਾ ਤੰਤੇ ਵੀ ਪਤਾ ਮੈ ਕਿਤੇ ਮੈਨੂੰ ਇਹ ਵੀ ਪਤਾ ਲੱਗ ਜਾਂਦਾ ਜਦੋਂ ਸਵੇਰੇ ਉੱਠੇ ਵੀ ਤਾਂ ਮੈਂ ਨੀਂਦ ਵਿੱਚ ਇਹ ਕੀ ਕੀ ਕਰ ਰਹੇ ਨੇ ਮੈਨੂੰ ਇਹਨਾਂ ਵੀ ਪਤਾ ਹੁੰਦਾ ਤਾਂ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਵੀ ਜਦੋਂ ਉਹ ਐਕਸਟਰੂ ਹੋਇਆ ਕਦੋਂ ਮੈਂ ਥੋੜੀ ਜਿਹੀ ਲਾਈਟ ਮਚਾ ਨਾ ਲੈ ਲੈ ਟੋਟਲ ਟੋਟਲ 골ਡ ਕਿੰਨੇ ਲੱਖ ਦਾ ਸੀ ਤੁਹਾਡਾ 2 10 ਦਾ ਸਮਝੋ ਦੋ ਕੁ ਦਾ ਲਾ ਲਓ 2 ਲੱਖ ਦਾ ਕੈਸ਼ ਕਿੰਨਾ ਸੀ ਕੈਸ਼ 118 ਕੁ ਹਜ਼ਾਰ ਤਾਂ ਨਵੇਂ ਨਵੇਂ ਨੋਟ ਸੀਗੇ ਤੇ ਬਾਕੀ 20 ਦਾ ਹਜ਼ਾਰ 2000 ਉੱਤੇ ਪੈਸੀ 15 16 23 ਕੰਨਾਂ ਦਾ ਪਰਸ਼ ਚ ਪਿਆ ਸੀ 1000 ਇਹਦਾ ਮੈਂ ਲੇਬਰ ਵਾਲਿਆਂ ਵਾਸਤੇ ਰੱਖਦਾ ਚੋਰੀ ਹੀ ਇੱਕ ਦੂਜਾ ਮੇਰਾ ਤੀਜਾ ਮੁੱਖੀ ਦਾ ਚੌਥਾ ਉਹ ਦੋ ਘਰ ਦੇ ਨੇ ਪੰਜ ਘਰਾਂ 'ਚ ਚੋਰੀ ਹੋਈ ਐ ਸਵੇਰੇ 4:00 ਵਜੇ ਤੋਂ ਲੈ ਕੇ 6:30 ਵਜੇ ਤੱਕ ਇਹ ਸਾਰੀ ਵਾਰਦਤ ਹੋਈ ਐ ਜੀ ਕਿਸੇ ਨੂੰ ਨਹੀਂ ਕੰਨੋ ਕੰਨੋ ਖਾਇਆ ਹੋਰ ਭਾਈ ਮੇਰੀ ਘਰ ਵਾਲੀ ਤਾਂ ਸੁੱਤੀ ਪਈ ਸੀ ਇਹ ਕੰਦੀ ਮੈਨੂੰ ਪਤਾ ਨਹੀਂ ਲੱਗਿਆ ਥੋੜੇ ਜਿਹਾ ਖੜਕਾ ਹੁੰਦਾ ਮੈਂ ਉੱਠ ਖੜਦੇ ਆ ਉਸ ਵੇਲੇ ਮੈਂ ਮੈਨੂੰ ਨਹੀਂ ਪਤਾ ਲੱਗਿਆ ਮੈਨੂੰ ਤਾਂ ਬਾਅਦ ਵਿੱਚ ਪਤਾ ਲੱਗਿਆ ਜਦੋਂ ਸਮਾਨ ਵਿਖਰਿਆ ਪਿਆ ਸੀ ਇੱਕਦਮ ਰੋਣ ਲੱਗ ਗਈ ਫਿਰ ਸਿ ਸ਼ੱਕ ਕੀਤਾ ਵੀ ਇਸ ਨੂੰ ਕੋਈ ਚੀਜ਼ ਸੁਗਾਈ ਗਈ ਐ ਤਾਂ ਕਿ ਕਿਉਂਕਿ ਇੰਨੇ ਖੜਕੇ ਦੇ ਵਿੱਚ ਸਾ ਮੇਰੀ ਘਰ ਵਾਲੀ ਉੱਠ ਖੜਦੀ ਐ ਇਹ ਸ਼ੂਗਰ ਬਣਾਓ ਮੇਰੀ ਘਰ ਵਾਲੀ ਬਚ ਗਈ ਉਹਨੂੰ ਕੁਝ ਨਹੀਂ ਹੋਇਆ ਜੇ ਰੋਲਾ ਰੂਲਾ ਬੰਦੀ ਕੁਝ ਮਾਰ ਵੀ ਸਕਦੇ ਸੀ ਕਿ ਚਲੋ ਮੇਰੀ ਘਰ ਵਾਲੀ ਨੂੰ ਬਚਾਓ ਗਿਆ ਬੜਾ ਨੁਕਸਾਨ ਬਹੁਤ ਹੋਇਆ ਹੈ 3 ਲੱਖ ਦੇ ਲਗਭਗ ਮੇਰਾ ਐਸਟੀਮੇਟ ਦੇ ਲਗਭਗ ਮੇਰਾ ਨੁਕਸਾਨ ਹੋਇਆ ਹੈ ਟੋਟਲ ਮੁੱਲੇ ਚ ਕਿੰਨਾ ਕੁ ਟੋਟਲ ਮੈਂ ਕਹਿ ਨਹੀਂ ਸਕਦਾ ਸੁਣਨ ਚ ਆਇਆ ਸੁਣਨ ਚ ਆਇਆ ਜੀ ਦੋ ਘਰਾਂ ਚੋਂ ਦੋ ਦੋ ਮੋਬਾਈਲ ਗਏ ਨੇ ਮੁੱਖੀ ਦੇ ਸੁਣਾਇਆ ਜਿਆਦਾ ਸਮਾਨ ਗਿਆ ਕਿਉਂਕਿ ਉਹ ਮਤਲਬ ਅੰਦਰ ਉਹਨਾਂ ਦੇ ਕਾਫੀ ਮਤਲਬ ਉਹ ਹੀ ਲੱਗ ਸਕਦੇ ਨੇ ਅਸੀਂ ਤਾਂ ਬਸ ਪੁਲਿਸ ਵਾਲੇ ਆਏ ਸੀ ਤੇ ਉਹ ਉਹਨਾਂ ਨੇ ਫੋਟੋ ਆਪੋ ਟਵਾ ਖਿੱਚੀਆਂ ਨੇ ਮੈਂ ਹੁਣ ਰਿਪੋਰਟ ਕਰਾਣ ਜਾ ਰਿਹਾ ਮੈਂ ਹਾਂਜੀ ਸਾਰਾ ਮਹੱਲਾ ਹਰਾਨ ਹੈ ਜੀ ਦਿਨ ਦਿਹਾੜੇ ਸਾਡੇ ਮਹੱਲੇ ਦਾ ਕੁੱਤੇ ਹੀ ਬੋਦ ਨੇ ਸਾਡਾ 10000 ਰੁਪਏ ਕੱਢ ਗਏ ਮੋਬਾਈਲ ਸਰਾਣੇ ਦੇ ਕੋਲੋਂ ਲੈ ਗਏ ਤੇ ਮੋਬਾਈਲ ਵੀ ਲੈ ਗਿਆ ਤੇ ਚਾਬੀਆਂ ਵੀ ਅਲਮਾਰੀ ਦੀਆਂ ਨਾਲ ਲੈ ਗਿਆ ਉਹਨਾਂ ਦੀ ਕੋਸ਼ਿਸ਼ ਸੀ ਅਲਮਾਰੀ ਖੁੱਬੀ ਚੋਲ ਕੁਝ ਕੱਢਣ ਦੀ ਅਲਮਾਰੀ ਚੋਂ ਕੱਢ ਨਹੀਂ ਪਾਏ ਕਾਮਯਾਬ ਨਹੀਂ ਹੋ ਪਈ ਮੇਰੀ ਜਾਗ ਕੁਲ ਚੁੱਕੀ ਸੀਗੀ ਉਹਨਾਂ ਨੇ ਫੇਰ ਸੀੜੀਆਂ ਤੋਂ ਹੀ ਭੱਜ ਗਏ। ਨਹੀਂ ਤੁਸੀਂ ਤੁਸੀਂ ਸੁੱਤੇ ਸੀ ਅੰਦਰ ਜਦੋਂ ਇਹ ਵਾਰਦਾਤ ਨੂੰ ਇਗਜ਼ਾਮ ਦਿੱਤਾ। ਹਾਂਜੀ ਅਸੀਂ ਦੋਨੋਂ ਸੁੱਤੇ ਪਏ ਸੀ ਤੁਹਾਨੂੰ ਇੰਨਾ ਸ਼ੁਕਰ ਹੈ ਉਹਨਾਂ ਨੇ ਕੁਝ ਕੀਤਾ ਨਹੀਂ। ਮੋਬਾਈਲ ਸਰਾਣੇ ਤੋਂ ਚੱਕਿਆ। ਇਹ ਗੇਟ ਖੁੱਲਿਆ ਨਹੀਂ ਕੱਪੜੇ ਦੀ ੱਚੋ ਦੀ ਕੱਢ ਲਿਆ ਉਹਨਾਂ ਨੇ। ਨਹੀਂ ਜਦੋਂ ਗੇਟ ਦਾ ਖੜਕਾ ਹੋਇਆ ਤੁਹਾਨੂੰ ਉਦੋਂ ਉਦੋਂ ਜਗ ਖੁੱਲ੍ਹੀ ਆ ਮੇਰੀ। ਇਹ ਕਿੱਥੋਂ ਦੀ? ਉੱਪਰੋਂ ਹੀ ਆਏ ਹੋਣਗੇ। ਉੱਪਰੋਂ ਹੀ ਆਏ ਹੋਰ ਤਾਂ ਸਨ ਪੂਰਾ ਰਸਤਾ ਹੈ ਨਹੀਂ ਇੱਥੋਂ ਬਾਹਰ ਦਾ ਗੇਟ ਬੰਦ ਸੀ। ਉਹਨਾਂ ਨੂੰ ਪਕੜਿਆ ਜਾਵੇ। ਕੁਝ ਤਾਂ ਨਾਲ ਦਾ ਹੱਲ ਕਰਨਾ ਪਊਗਾ ਤੁਹਾਨੂੰ ਐਵੇਂ ਤਾਂ ਹੁਣ ਅੱਜ ਤਾਂ ਪੰਜ ਘਰਾਂ ਚ ਕੀਤੀ ਐ ਤਾਂ ਪੂਰਾ ਮੱਲਾ ਇੰਨਾ ਵੱਡਾ ਸਾਰਿਆਂ ਨੂੰ ਡਰ ਬੈਠ ਗਿਆ ਪੀ ਬੈਨ ਸਭ ਦੀ ਇਕੱਲੀ ਕੱਲੀ ਰਹਿੰਦੀ ਐ ਘਰ ਚ ਉਹਨਾਂ ਨੂੰ ਕੀ ਕੀਤਾ ਜਾਏਗਾ ਤਾਂ ਅਨਿਲ ਜੀ ਕੀ ਹੋਇਆ ਮੇਰੇ ਘਰ ਦੇ ਸੇ ਦੋ ਮੋਬਾਈਲ ਚੱਕੇ ਲੇ ਕੇ 700 ਰੁਪਏ ਲੇ ਕੇ ਜੇਬ ਟਾ ਛੱਟ ਟਾਂਗਾ ਵਾਤ ਉਸ ਵਿੱਚ ਪੈਸੇ ਤਾਂ 700 ਰੁਪਏ ਉਹ ਲੈ ਗਏ 8:00 ਵਜੇ ਦੀ ਘਟਨਾ ਹੈ ਇਹ 5 ਵਜੇ ਮੈਂ ਉੱਠਿਆ ਤਾਂ ਦੇਖਿਆ ਜਦ ਸਮਾਨ ਨਹੀਂ ਸੀ ਪਤਾ ਨਹੀਂ ਲੱਗਿਆ ਪਤਾ ਨਹੀਂ ਲੱਗਿਆ ਪਤਾ ਲੱਗਾ ਕਿਤਨੇ ਜਣੇ ਕਿ ਤੁਹਾਨੂੰ ਚੋਰੀ ਕੀ ਲੜਕੇ ਪਤਾ ਲਗੇ ਪਤਾ ਨਹੀਂ ਲਗਾ ਮੇਰੇ ਕੋਈ ਮੈਂ ਉੱਠਿਆ ਤਾਂ ਦੇਖਿਆ ਮੋਬਾਈਲ ਨਹੀਂ ਹੈ ਨਾ ਪੈਸੇ ਜੇ ਹੋਰ ਕਹਾ ਕਹਾ سے ਆਪਕੇ ਸਾਥ ਵੀ ਸਾਥ ਕੋਈ ਸੱਤ ਸੱਤ ਵਾਲੇ ਮਕਾਨ ਸੇ ਦੋ ਮੋਬਾਈਲ ਚੋਰੀ ਹੋਏ ਕਿਤਨੇ ਕੇ ਥੀ ਮੋਬਾਈਲ ਦੋਨੋਂ ਕੇ ਮੇਰਾ ਮੋਬਾਈਲ ਥਾ ਇੱਕ ਤਾਂ ਸਾਰੇ 18000 ਕੇ ਸਿਗਾ ਦੇ ਇੱਕ 15000 ਕੇ ਸਿਗਾ ਦੇ ਕੀ ਚੋਰੀ ਹੋਈ ਹੈ ਕੀ ਕਿੱਥੇ ਹੋਈ ਹੈ ਕਿ ਸਿੱਤੀ ਪਤਾ ਲੱਗਿਆ ਹੈ ਜੀ ਸਰ ਪੰਡੂ ਸਰ ਚੋਂ ਤਲਾਹ ਹੀ ਹੈ ਵੀ ਸਾਡੇ ਮਲੇ ਦੇ ਚੋਰੀ ਹੋ ਗਈ ਇੱਕ ਘਰਾਂ ਚ ਅਸੀਂ ਉਹ ਉੱਥੇ ਮੌਕੇ ਜਾ ਕੇ ਦੇਖਿਆ ਉਹ ਤੇ ਸੀਸੀਟੀਵੀ ਫੁਟੇਜ ਮਿਲਿਆ ਸਾਨੂੰ ਉਹ ਸੀਟੀਵੀ ਫੋਟ ਲੈ ਕੇ ਅਸੀਂ ਦੇਖ ਰਿਹਾ ਚੋਰ ਦੀ ਭਾਲ ਕਰ ਰਹੇ ਹਾਂ ਜੀ ਕਿੰਨੇ ਘਰਾਂ ਚ ਦਿੱਤਿਆ ਕਹਿੰਦੇ ਕੀ ਦੋ ਤਿੰਨ ਘਰਾਂ ਚ ਦੱਸ ਰਹੇ ਨੇ ਸਾਡੇ ਕੋਲੇ ਹਾਲੇ ਤੱਕ ਦੋ ਘਰ ਹੀ ਆਏ ਨੇ ਜੀ ਬਾਕੀ ਦਾ ਕੋਈ ਆਇਆ ਨਹੀਂ ਅੰਤ ਤੱਕ ਇਹ 34 ਸਵੇਰੇ ਇਹ ਤਾਂ ਇਹ 5 ਵਜੇ ਤੋਂ ਬਾਅਦ ਦੀ ਦੱਸ ਰਹੀ 5 ਵਜੇ ਤੋਂ ਬਾਅਦ ਹੀ ਹੋਇਆ ਜੀ ਚੋਰ ਕਿੱਥੋਂ ਦੀ ਐਂਟਰ ਹੋਇਆ ਚੋਰ ਇਹ ਸਰ ਜੀ ਜਿਹਦੇ ਸਾਮਨ ਦੱਸ ਰਹੇ ਨੇ ਵੀ ਕੋਠਿਆਂ ਦੇ ਉੱਪਰ ਦੇ ਆ ਛੱਤਾਂ ਉੱਪਰ ਦੇ ਥੱਲੇ ਤਾਂ ਕਿਸੇ ਗਲੀ ਚ ਆਈ ਨਹੀਂ ਕਿਤੇ ਨਹੀਂ ਸੀਸੀਟੀਵੀ ਚ ਸੀਟੀਵੀ ਇੱਕ ਘਰ ਚ ਸੀਸੀਟੀਵੀ ਮਿਲੀ ਆ ਥੋੜੀ ਜਿਹੀ ਸਾਨੂੰ ਉਹਦੇ ਨਾਲ ਅਸੀਂ ਦੇਖ ਰਹੇ ਆ ਕਰ ਰਹੇ ਆ ਕਰਦੇ ਮੈਮਰੀ ਕਰਦੇ ਮਜੂਰ ਕਰਦੇ ਸਾਰੇ ਘਰ ਦੇ ਵਿੱਚ ਹੀ ਹੈਗੇ ਜੀ ਉਸ ਤੋਂ ਪਤਾ ਨਹੀਂ ਲੱਗਿਆ ਉਸ ਤੋਂ ਬਾਅਦ ਵੀ ਦੇਖ ਇੱਕ ਹੀ ਚੋਰ ਆ ਜਿਹਨੇ ਸੀਸੀਟੀਵੀ ਚ ਦੇਖ ਲੱਗ ਇੱਕੋ ਹੀ ਲੱਗ ਰਹੀ ਜੋ ਕੋਠਿਆਂ ਦੇ ਉੱਪਰ ਉਹਦੇ ਨਾਲ ਨਾਲ ਕੋਠਿਆਂ ਦੇ ਿਆ ਰਹੇ ਸੀ ਛੱਤਾਂ ਦੇ ਉੱਪਰ ਵੀ ਹੋਈ ਆ ਪੁਲਿਸ ਨੇ ਕੀ ਕਾਰਵਾਈ ਕਰ ਲਈ ਹੁਣ ਅਸੀਂ ਅਗਲੀ ਕਾਰਵਾਈ ਕਰ ਰਹੇ ਹਾਂ ਜੀ ਕੰਫੀਸ਼ ਕਰ ਰਹੇ ਹਾਂ ਉਹਨਾਂ ਨੂੰ